ਲੋ ਮਿੱਤਰੋ, ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਕਿਆ ਹਾਲ ਚਾਲ? ਲਓ ਜੀ, ਆਪਾਂ ਹੁਣ ਸਵੇਰੇ ਉੱਠੇ ਆਂ 3 ਵਜੇ ਦੇ, ਹੁਣ ਪਾ ਤੇ ਆਪਾਂ ਚਾਲੇ ਗਵਾਲੀਅਰ ਦੇ। ਹੁਣ ਥੋੜ੍ਹਾ ਅੱਗੇ ਆਏ 20-25 ਕਿਲੋਮੀਟਰ ਤੇ ਮੈਂ ਕਿ ਢਾਬੇ ਨਹੀਂ ਖੁੱਲ੍ਹੇ, ਅੱਗਾਂ ਕਿ ਢਾਬਾ ਖੁੱਲ੍ਹਿਆ, ਹੁਣ ਪੀਨੇ ਆਂ ਚਾਹ। ਲਓ ਜੀ, ਚਾਹ ਵੇਖਦੇ ਆਂ ਹੁਣ ਜੀ ਹਿਸਾਬ ਕਰਨ ਗੱਡੀ ਤੇ, ਬਾਕੀ ਆ ਢਾਬਿਆਂ ਖਲੋਤੇ ਆਂ। ਹੁਣ ਚਾਹ ਪੀ ਕੇ ਤੇ ਫਿਰ ਤੁਰਦੇ ਆਂ ਅੱਗੇ, ਫਿਰ ਤੁਹਾਨੂੰ ਦਿੰਨੇ ਅਗਲੀ ਅਪਡੇਟ। ਲਓ ਮਿੱਤਰੋ, ਪੀ ਲਓ ਚਾਹ, ਸਵੇਰ ਸਵੇਰ ਦੀ ਤਾਜ਼ੀ ਤਾਜ਼ੀ ਚਾਹ। ਇਹ ਜੰਗਲ ਜਿਹਾ, ਚੈਂ ਚੈਂ ਕਰਦੀਆਂ ਚਿੜੀਆਂ, ਚੈਂ ਚੈਂ। ਚੀਂ ਚੀਂ ਕਿ ਚੈਂ ਚੈਂ? ਚੂੰ ਚੂੰ। ਪੈਰ ਪੈਰ ਤੇ ਮੋਰ ਆਉਂਦੇ। ਠਾਂਹ ਚੱਲੀ ਹੁਣ ਗੱਡੀ। ਦੀਪੂ ਓਏ।
ਵੀਡੀਓ ਬਣਾਂਦੀ।
ਗੱਡੀ ਠਾਂਹ ਚੱਲੀ ਓ। ਤਾਂਹ ਠਾਂਹ, ਤਾਂਹ ਠਾਂਹ, ਤਾਂਹ ਠਾਂਹ। ਆਫ ਰੋਡਿੰਗ, ਆਫ ਰੋਡਿੰਗ। ਪਰ ਰੋਡ ਵਧੀਆ ਹੁੰਦਾ। ਰੋਡ ਠੀਕ ਆ। ਬਸ ਭਾਈ ਗਰਮ ਗਰਮ।
ਲੀਕਾਂ ਲੂਕਾਂ ਨਵੀਆਂ ਹੈ ਨਾ ਜੀ।
ਮੌਸਮ ਕਿੰਨਾ ਠੰਡੀ ਠੰਡੀ ਆ ਭਾਈ। ਬਸ ਕਰ ਹੁਣ। ਲੋ ਮਿੱਤਰੋ, ਟਰਾਲਾ ਰਾਤ ਦਾ ਹੀ ਤੁਰਿਆ ਸੀ ਘੋੜਾ। ਤੇ ਆਪਾਂ ਕਿਹਾ ਅੱਜ ਸਵੇਰੇ ਤੁਰਾਂਗੇ, ਤੁਸੀਂ ਚਲੋ ਤੁਹਾਨੂੰ ਮਿਲ ਪਾਂਗੇ ਰਸਤਿਆਂ 'ਚ। ਹੁਣ ਇਹ ਢਾਬੇ ਤੇ ਆਣ ਕੇ ਸੁੱਤੇ ਆ ਡਰਾਈਵਰ ਤੇ ਹੈਲਪਰ ਉਹਦਾ। ਹੁਣ ਇੱਥੋਂ ਹੁਣ ਇਕੱਠੇ ਤੁਰਾਂਗੇ। ਨੀ ਸ਼ੇਰਨੀ ਆ। ਕੱਲ੍ਹ ਤਾਂ ਰਾਤੀਂ ਵਿਖਾਇਆ ਨਹੀਂ, ਸਮਾਨ ਸਮੂਨ ਰੱਖਿਆ ਸੀ, ਬਾਲਟੀਆਂ ਬੂਲਟੀਆਂ ਆਪਣੀਆਂ ਟੰਗੀਆਂ ਇੱਥੇ। ਔਰ ਰੱਖੇ ਆਪਣੇ ਬੋਰੇ ਭਾਂਡਿਆਂ ਵਾਲੇ। ਰਾਤੀਂ ਫਿਰ ਟਾਈਮ ਜ਼ਿਆਦਾ ਹੋ ਗਿਆ, ਵਲੌਗ ਬਣਾਇਆ ਨਹੀਂ ਗਿਆ। ਆਪਣਾ ਉਹ ਉੱਥੇ ਮੰਜਾ ਪਿਆ ਥੱਲੇ ਉਹਦੇ ਕ੍ਰੇਨ ਦੇ। ਬਾਕੀ ਮਿਲਦੇ ਆ ਮਿੱਤਰੋ ਤੁਹਾਨੂੰ ਬਾਅਦ ਚ। ਰੋਡ ਬੜਾ ਘੈਂਟ ਆ ਮਿੱਤਰੋ, ਰੋਡ ਤੇ ਆਉਂਦੀ ਗੱਡੀ ਨੱਠਦੀ ਤੇ ਰੋਡ ਚੈੱਕ ਕਰੋ ਤੁਸੀਂ।
ਲਓ ਮਿੱਤਰੋ, ਲੱਗੀ ਸੀ ਭੁੱਖ। ਹੁਣ ਖਾਣ ਡੇ ਆਲੂ ਵਾਲੇ ਪਰੌਂਠੇ। ਆ ਇੱਕ ਪਰੌਂਠਾ 70 ਰੁਪਇਆਂ ਦਾ। ਹੈ ਉਹਦਾ 30 ਰੁਪਏ ਦਾ ਵੀ ਨਹੀਂ। ਤੇ 70 ਰੁਪਏ ਦਾ ਇੱਕ ਪਰੌਂਠਾ। ਐਨੀ ਮਹਿੰਗਾਈ ਕੀਤੀ। ਆਹ ਢਾਬਾ ਜੇ, ਪਿਓਰ ਵੈਜ ਰੈਸਟੋਰੈਂਟ। ਇਹ ਜਾਂਦੀ ਆਪਣੀ ਸ਼ੇਰਨੀ। ਵਿਊ ਚੈੱਕ ਕਰੋ ਉਹਦਾ ਵਿਊ। ਤੋ ਇੱਕ ਸਟਿੱਕਰ ਲਿਆ ਸੀ ਆਉਂਦਿਆਂ ਕ੍ਰੇਨ ਤੇ ਲਾਉਣ ਲਈ, AK-47 ਵਾਲਾ ਸਟਿੱਕਰ ਲਾਤਾ ਜੀ ਮਾਝੇ ਵਾਲਿਆਂ ਲਾਗੇ, AK-47। ਹਾਂ, ਛਾਵੇਂ ਲੈ ਕੇ ਤੇ ਗੱਡੀ ਖਲਾਰੀ ਆ। ਬਹੁਤ ਗਰਮੀ ਆ ਮਹਾਰਾਜ ਜੀ ਇੱਥੇ, ਅੱਤ ਦੀ ਗਰਮੀ ਪੈਣ ਡਈ, ਅੱਤ ਦੀ। ਉਹ ਉਧਰ ਫੁਹਾਰੇ ਚੱਲਣ ਡੇ। ਲਓ ਮਿੱਤਰੋ, ਬਾਅਦ ਚ ਟਾਈਮ ਨਹੀਂ ਮਿਲਿਆ ਵਲੌਗ ਬਣਾਉਣ ਦਾ, ਵਲੌਗ ਬਣਾਉਣ ਡਿਆ। ਰਾਤ ਦੇ ਵੱਜ ਗਏ 1। ਟਾਈਮ ਰਾਤ ਦਾ ਵੱਜਣ ਡਿਆ 1 ਤੇ ਆਪਾਂ 400, 450 ਕਰ ਹੀ ਦਿੱਤਾ ਨਾ ਸਫ਼ਰ ਨਾ। ਸਵੇਰ ਦੇ ਤੁਰੇ ਆਂ, ਵਿੱਚੋਂ ਰੁਕ ਰੁਕ ਕੇ ਸਫ਼ਰ ਕਰਨ ਡਿਆ, 450 ਕਿਲੋਮੀਟਰ ਕਰਤਾ ਸਫ਼ਰ। ਹਾਂ, ਜੂੰ ਤੁਰੇ ਆਂ 9 ਵਜੇ ਦੇ, ਰੁਕੇ ਨਹੀਂ ਰਾਹ 'ਚ। ਬਸ ਫਿਰ ਟੋਲ ਪਲਾਜ਼ੇ ਤੇ ਰੁਕੇ ਆਂ, 1 ਘੰਟਾ ਰੈਸਟ ਕੀਤੀ ਆ, ਫਿਰ ਤੁਰ ਪਏ ਆਂ। ਇਹ ਆ ਕਿ ਡਬਲ ਰੋਡ ਆ, ਸਹੀ ਆ ਰੋਡ ਤਾਂ, ਪਰ ਵਿੱਚ ਵਿੱਚ ਖੱਡੇ ਬੜੇ ਤਗੜੇ ਆਉਂਦੇ ਆ। ਹੈਂ? ਆ ਵਿੱਚ ਪੱਟੀਆਂ ਕੀਤੀਆਂ ਰੋਡ ਨੂੰ। ਗੱਡੀ ਨੂੰ ਵਿੱਚੋਂ ਰੈਸਟ ਦਵਾਉਣੀ ਪੈਂਦੀ ਐ। ਇੰਨੀ ਤੇ ਗੱਡੀ ਨੂੰ ਪਤਾ ਨੀ ਇੰਨਾ ਸਫ਼ਰ ਕਿੱਦਾਂ ਕੱਢਦਾ, ਨਹੀਂ ਤੇ ਇੰਨੇ ਜੋਗੀ ਹੈ ਨਹੀਂ ਸਾਰੀ। ਇਹ ਥੋੜ੍ਹਾ ਬਹੁਤਾ ਤਾਂ ਕੰਮ ਕਰਾ ਕੇ ਲਿਆਂਦਾ ਸੀ ਗੱਡੀ ਦਾ, ਇਹਨੇ ਸਫ਼ਰ ਕੱਢਤਾ ਵਿਚਾਰੀ ਨੇ। ਹੁਣ ਦੇਖੋ ਕਿੰਨਾ ਟਾਈਮ ਲੱਗਦਾ ਹੋਰ ਜਾਂਦਿਆਂ। ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ। ਆਪਣਾ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।